ਕਿੱਤਾ ਦਾ ਇਹ ਹੋ ਗਿਆ ਇਹ 3 ਦਾ ਵੀ ਨਾਲ ਦਸੀ ਜੀ ਉਹਨਾਂ ਫੈਸਲਾ ਕੀਤਾ ਆ ਵੀ ਪਾਣੀ ਜ਼ਿਆਦਾ ਵਾਧ ਰਿਹਾ ਪਿੱਛੋਂ ਆ ਕੇ ਫਸ ਰਿਹਾ ਨਹੀਂ ਹਾਂ ਪੱਕਾ 3 ਵੀ ਬਟੂ ਬਟੇ ਕੱਢੀ ਆ ਲੂ ਰਾਤ ਰਾਤ ਗਰੀਕਾਰਾ ਪਰ ਲੈਣਾ ਕਿਉਂ ਤੇ ਪਿੰਡੇ ਦਾ ਪੂਰਾ ਹੀ ਆਰਾ ਦੇ ਨਾਪ ਲੈਣ ਕਦੋਂ ਕਦੋਂ ਆਇਆ ਤੋ ਸਦਾ ਪਾਟਾ ਰਾਂ ਹਾਂ ਜੀ ਕੋਈ ਨਹੀਂ ਤੋ ਆਹ ਉਹ ਗਿਆ ਨਾ ਤਰ ਪੂਰਾ ਜੋ ਆਪਰੇ ਤੈਨ੍ਹੇ ਤਨ ਪਾਣੀ ਕੋਲ ਚਲੇ ਰਾ ਕੋਈ ਕੋਹਰਾ ਡੈਮ ਤੀਜੇ ਤਨ ਪਹੁੰਚਦਾ ਨਾ ਇੱਥੇ ਕੋਈ ਉਹ ਇਹ ਤਾਂ ਹੋਰ ਸਾਡਾ ਇਹ ਵਰਸਾ ਕੀ ਕਰਾ ਕਾ ਕੀ ਆ ਗਿਆ ਉਹ ਕੋਈ ਕਿਹੜਾ ਆ ਪਲਾਂਗ ਚਲੀ ਕਿਹੜਾ ਪਸਲਾਂਗ ਆ ਆ ਕੋਈ ਉਹ ਕਿੱਥੇ ਖੋਲਣੇ ਕੋਈ ਆ ਛੜਾ ਛੜਾ ਕੋਈ ਲਾਂਗ ਜਾ ਰਹੇ ਆ ਅੱਜ ਕਿਹੜਾ ਪਿੰਡ ਹੈ ਤੇ ਕੀ ਹਾਲਾਤ ਨੇ ਇੱਥੇ ਪਾਣੀ ਦੇ ਜਿੱਥੇ ਆਪਾਂ ਖੜੇ ਪਿੰਡ ਗੱਟੀ ਰਜੋਗ ਏਰੀਆ ਤੇ ਪਾਕਿਸਤਾਨ ਦੇ ਹੱਦ ਦੇ ਨਾਲ ਲੱਗਦਾ ਬਾਰਡਰ ਤੇ ਬਿਲਕੁਲ ਹੈ ਤੇ ਜਿਹੜਾ ਇਹ ਏਰੀਆ ਇਸ ਟਾਈਮ ਤੇ ਪਾਣੀ ਦੇ ਰਾਦ ਦੇ ਚ ਤਾਂ ਖਰਾਬੀ ਲੱਗ ਰਿਹਾ ਜੋ ਦੇਖਣ ਨੂੰ ਸਾਹ ਨਹੀਂ ਕਿੰਨਾ ਕੁ ਪਾਣੀ ਆ ਗਿਆ ਕਿੰਨੀ ਕੁ ਫਸਲ ਜਿਹੜੀ ਨੁਕਸਾਨ ਹੋਈ ਹੈ ਫਸਲ ਇਸ ਟਾਈਮ ਤੇ ਤਾਂ ਇਹ ਸਾਰੇ ਖੇਤਾਂ ਵਿੱਚ ਪਾਣੀ ਵੜਿਆ ਹੋਇਆ ਪੂਰਾ ਉਤੋਂ ਤੱਕ ਨਹੀਂ ਭਰਿਆ ਤੇ ਬਾਕੀ ਖੇਤਾਂ ਦੇ ਵਿੱਚ ਪਾਣੀ ਸਾਰਿਆਂ ਚ ਕ੍ਰਾਸ ਹੋ ਚੁੱਕਿਆ ਹੈ ਤੇ ਕੀ ਲੱਗਦਾ ਹੈ ਕਿ ਇਹ ਪਾਣੀ ਵਧਨ ਦੀ ਸ਼ੰਕਾ ਹੈਗੀ ਹੈ ਪਾਣੀ ਤਾਂ ਪੂਰਾ ਲਗਾਤਾਰ ਵਾਦੀ ਰਿਹਾ ਅੱਜ ਤੱਕ ਪੂਰਾ ਵਧ ਰਿਹਾ ਇਧਰ ਵੀ ਤੇ ਪਰੇ ਉਹ ਕਾਲੂ ਵਾਲਾ ਉਧਰ ਗਿਆ ਸਵੇਰੇ ਉਧਰ ਹੀ ਪਾਣੀ ਬਹੁਤ ਜ਼ਿਆਦਾ ਹੋ ਤਾਂ ਉਥੇ ਪਾਣੀ ਦੇ ਸਾਰੇ ਟਾ ਲੱਗੀ ਜਮੀਨਾਂ ਜਿਹੜੇ ਤਕਰੀਬਨ 70 80 ਏਕੜ ਦੇ ਵਿੱਚ ਜਿਹੜੀ ਜ਼ਮੀਨ ਹੈ ਪਾਣੀ ਦੇ ਵਿੱਚ ਮਰ ਗਈ ਕੋਈ ਪ੍ਰਸ਼ਾਸਨ ਵੱਲੋਂ ਮਿਲੇ ਤੁਹਾਨੂੰ ਮਦਦ ਦੀ ਖਾਲੀ ਘਟੇ ਵੇਖ ਗਿਆ ਸੀ ਹੋਰ ਕੁਝ ਨਹੀਂ ਮਿਲਿਆ ਅਜੇ ਤੱਕ ਕੋਈ ਲੇਬਰ ਨ ਰਿਗਰਡ ਵੇਲੀ ਬੈਠੀ ਸੀ ਮਿੱਟੀ ਦੇ ਪ੍ਰਬੰਧ ਨਹੀਂ ਚੁਣਾਂ ਤੇ ਉਹ ਜਿਹੜੇ ਉਥੇ ਟਾ ਉਹ ਵੀ ਪੂਰੀ ਜ਼ੋਰਾਂ ਤੇ ਲੱਗੀ ਹੈ ਕਿ ਹੁਣ ਜਿਹੜਾ ਪਾਣੀ ਹੈ ਇਹ ਕਿੱਥੋਂ ਆ ਰਿਹਾ ਹੈ ਤੇ ਕਿਵੇਂ ਤੁਹਾਡੇ ਖੇਤਾਂ 'ਚ ਵੜ ਇਹ ਸਤਲੁਜ ਦਾ ਇਹ ਉੱਥੇ ਪਾਕਿਸਤਾਨ ਵੱਲੋਂ ਇਹ ਆਉਂਦਾ ਇੱਧਰ ਤੇ ਫਿਰ ਆਪਣੇ ਕ੍ਰੋਸ ਕਰਦਾ ਇੰਡੀਆ ਦੇ ਵਿੱਚ ਆ ਕੇ ਦਾ ਸਾਹਮਣੇ ਬੰਨ ਖੜਾ ਇੱਥੇ ਯਾਰ ਇਹ ਪਾਣੀ ਜੀ ਤੇ ਇੱਥੇ ਤਾਰ ਵੀ ਲੱਗੀ ਫੈਂਸਿੰਗ ਹਾਂ ਤਾਰ ਦੇ ਵਿੱਚੋਂ ਯਾਰ ਇਹ ਤਾਰ ਕ੍ਰੋਸ ਕਰਕੇ ਜੀ ਤੇ ਸਾਰਾ ਪਾਣੀ ਇੱਧਰ ਆ ਰਿਹਾ ਹੈ ਹਾਲਾਤ ਮਾੜੇ ਹੀ ਨਜ਼ਰ ਆ ਰਹੇ ਸਾਨੂੰ ਜਿਵੇਂ ਇਹ ਨਾ ਹੋਵੇ ਸਾਡੇ ਨਾਲ 2023 ਵਾਲੀ ਮੌਲ ਬਣੇ ਸਾਨੂੰ ਤੇ ਇਸ ਏਰੀਆ ਦੇ ਵਿੱਚ ਸਾਡੇ ਨਾਲ ਗਰਦੋਰੀ ਵੀ ਨਹੀਂ ਗਈ ਜਦੋਂ ਸਾਨੂੰ ਮੌਜੂਦ ਦਿੱਤਾ ਜਾਂਦੇ ਅੱਗੇ ਮਿਲ ਜਾਂਦਾ ਸੀ ਸਾਡੇ ਤੋਂ ਵੀ ਕਿਸੇ ਕਿਸੇ ਨੂੰ ਨਹੀਂ ਮਿਲਿਆ ਤੇ ਅੱਜ ਤਾਂ 23 ਵਾਲਾ ਜਿਹੜਾ ਅਸੀਂ ਪਹਿਲਾ ਹਲਾ ਸਾਡੇ ਉੱਥੋਂ ਤੱਕ ਅਸੀਂ ਪਹੁੰਚ ਹੀ ਨਹੀਂ ਸਕਦੇ 23 ਵਾਲੇ ਜਿਹੜੇ ਮਾਰ ਇੰਨੀ ਵੀ ਜ਼ਿਆਦਾ ਪਈ ਹੈ। ਕੀ ਸਮਝਦੇ ਕਿਵੇਂ ਦਾ ਪ੍ਰਬੰਧ ਹੋਣੀ ਚਾਹੀਦਾ? ਪ੍ਰਬੰਧ ਹੋਣੇ ਤਾਂ ਸਰਕਾਰਾਂ ਤੇ ਹੀ ਡਿਪੈਂਡ ਹੈ ਪਬਲਿਕ ਕੀ ਕਰ ਸਕਦੀ ਹੈ? ਸਰਕਾਰ ਨੂੰ ਪਤਾ ਹੀ ਹੈ ਜੋ ਕਿ ਸੋ ਹੋ ਰਿਹਾ ਸਾਰੇ ਗੀੜੇ ਦੇ ਘਰ ਰਖਦੇ ਪਰ ਕੀਤਾ ਅਜੇ ਤਾਂ ਕਿਸੇ ਕੁਝ ਵੀ ਨਹੀਂ। ਪਿਛਲੀ ਵਾਰੀ ਸਾਨੂੰ ਬੜੀ ਮਾਰ ਪਈ ਬਹੁਤ ਜ਼ਿਆਦਾ ਜੀ। ਕਿਸੇ ਨੂੰ 1 ਰੁਪਈਏ ਤੱਕ ਨਹੀਂ ਮਿਲਿਆ ਕੋਈ ਜਿਹੜਾ ਖਰਾਬ ਹੈ ਜੀ। ਅੱਜ ਪਹਿਲਾ ਦਿਨ ਗੱਟੀ ਚ ਪਾਣੀ ਵੜਨ ਦਾ? ਨਹੀਂ ਜੀ ਇੱਧਰ ਪਹਿਲਾ ਦਿਨ ਉਹ ਪਿੱਛੇ ਤਾਂ ਕਿੰਨੇ ਦਿਨ ਕਹਿੰਦੇ ਹਫਤਾ ਹੋ ਗਿਆ ਹਣਾ। ਉਹ ਤਾਂ ਫਸਲਾਂ ਤੈਸ ਨੈ ਸੋਈਆਂ ਬਦਰ ਤਾਂ ਕਾਲੂ ਵੜਾ ਜਿਹੜਾ ਪਰੇ ਕੰਮੇ ਵਾਲੇ ਚੁੱਕੇ ਹੋ ਗਏ ਟੈਂਡੀ ਵਾਲੇ ਸਾਈਡ ਤੇ ਉਧਰ ਹਾਲਤ ਜਿਆਦਾ ਮਾੜੀ ਵੀਰੇ ਕਿਹਣਾ ਪਿੰਡ ਹੈਗਾ ਤੇ ਇਸ ਟਾਈਮ ਪਾਣੀ ਦੇ ਕੀ ਹਾਲਾਤ ਨੇ ਇਹ ਪਿੰਡ ਗੱਟੀ ਰਾਜੋ ਕੇ ਜੀ ਮੈਂ ਸਾਬਕਾ ਸਰਪੰਚ ਆਂ ਪਿੰਡ ਗੱਟੀ ਰਾਜੋ ਕੇ ਬਲਵੀਰ ਸਿੰਘ ਜੀ ਤੇ ਪਾਣੀ ਦੇ ਹਾਲਾਤ ਸਵੇਰੇ 2:30 ਵਜੇ ਤੋਂ ਯਾਨੀ ਕਿ ਕ੍ਰੋਸ ਕਰ ਚੁੱਕਿਆ ਸਿਤਾਰਾ ਨੂੰ ਵੀ ਸਾਡੇ ਪਿੰਡ ਪਾਣੀ ਦਾ ਖੇਤਾਂ ਦੇ ਵਿੱਚ ਫਰਨਾ ਸ਼ੁਰੂ ਹੋ ਚੁੱਕਾ ਜੀ ਕਿੰਨੇ ਕੋਈ ਜੜੀ ਫਸਲ ਹੈ ਇਸ ਟਾਈਮ ਜੜੀ ਆ ਉਹ ਪਾਣੀ ਹਟਾ ਵੀ ਪਾਣੀ ਇੱਥੇ ਜਿਹੜੇ ਤਾਰਾਂ ਤੋਂ ਪਾਰ ਜਿਹੜੀ ਜ਼ਮੀਨ ਹੈ ਉਹ ਪਾਣੀ ਦੇ ਵਿੱਚ ਹਜੇ ਡੁੱਬੀਆਂ ਨਹੀਂ ਪ੍ਰੋਪਰ ਪਾਣੀ ਕ੍ਰੋਸ ਕਰ ਚੁੱਕਾ ਜੀ ਪਾਣੀ ਵਿੱਚ ਆ ਗਿਆ ਜ਼ਮੀਨਾਂ ਦੇ ਵਿੱਚ ਤਾਂ ਫਿਰ ਕੀ ਤੁਹਾਨੂੰ ਲੱਗਦਾ ਅੱਗੋਂ ਕੀ ਲੱਗਦਾ ਲੱਗਦਾ ਸਾਨੂੰ ਸ਼ੰਕਾ ਜੇ ਪਾਣੀ ਵਧਣ ਦੇ ਅਸਾਰ ਨੇ ਜੀ ਪਾਣੀ ਹੋਰ ਵੱਧ ਸਕਦਾ ਜੀ ਆਮ ਪਬਲਿਕ 'ਚ ਲੋਕਾਂ 'ਚ ਡਰ ਦਾ ਮਾਹੌਲ ਬਣਿਆ ਜੀ ਪਾਣੀ ਫਿਰ ਨਾ ਅੱਗੇ ਤਰ੍ਹਾਂ 2023 ਤਰ੍ਹਾਂ ਵੱਧ ਜਾਏ ਪਾਣੀ ਜੇ ਵੱਧਦਾ ਤਾਂ ਫਿਰ ਕੋਈ ਪ੍ਰਸ਼ਾਸਨ ਦੇ ਇੰਤਜ਼ਾਮ ਵਗੈਰਾ ਜਾਂ ਕੁਝ ਹਜੇ ਤੱਕ ਤਾਂ ਫਿਲਹਾਲ ਕੋਈ ਪ੍ਰਸ਼ਾਸਨ ਦਾ ਇੰਤਜ਼ਾਮ ਨਹੀਂ ਬਾਕੀ ਗੱਲਬਾਤ ਕਰਦੇ ਪ੍ਰਸ਼ਾਸਨ ਨਾਲ ਕਿ ਸਾਨੂੰ ਜਿਹੜੀ ਜ਼ਰੂਰਤ ਹੈ ਸਾਨੂੰ ਹੈਲਪ ਕੀਤੀ ਜਾਵੇ